ਹਲਕਾ ਘਨੌਰ ਦੇ ਪਿੰਡ ਹਸਮਪੁਰ ਵਿਖੇ ਭਾਈਚਾਰਕ ਸਾਂਝ ਦੀ ਮਿਸਾਲ ਉਸ ਸਮੇਂ ਬਣੀ ਜਦੋਂ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਸਰਦੂਲ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ। ਇਸ ਮੌਕੇ ਉਹਨਾਂ ਨਾਲ ਮਹਿੰਦਰ ਸਿੰਘ, ਹਰਪ੍ਰੀਤ ਸਿੰਘ ਹੈਰੀ, ਕੁਲਵਿੰਦਰ ਸਿੰਘ, ਸੁਖਵਿੰਦਰ ਕੌਰ, ਰਣਜੀਤ ਕੌਰ ਨੂੰ ਵੀ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ। ਇਸ ਸਰਬਸੰਮਤੀ ਵਿੱਚ ਵਿਸ਼ੇਸ਼ ਤੌਰ ਤੇ ਯੋਗਦਾਨ ਜ਼ਿਲ੍ਹਾ ਪ੍ਰਧਾਨ ਪਟਿਆਲਾ ਕਿਸਾਨ ਯੂਨੀਅਨ ਚੜੂਨੀ ਅਤੇ ਕੋਰ ਕਮੇਟੀ ਪੰਜਾਬ ਦੇ ਮੈਂਬਰ ਅਮਰਿੰਦਰ ਸਿੰਘ ਹੈਪੀ ਨੇ ਦਿੱਤਾ। ਇਸ ਤੋਂ ਇਲਾਵਾ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਇਸ ਮਿਸਾਲ ਨੂੰ ਕਾਇਮ ਕਰਦੇ ਹੋਏ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ। ਆਓ ਦੇਖਦੇ ਹਾਂ NATIONAL NEWS FOCUS CHANNEL ਦੀ ਬਿਊਰੋ ਰਿਪੋਰਟ।
ਦਾ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਿੰਡ ਦੇ ਸਾਰੇ ਸਹਿਯੋਗ ਨਾਲ ਸੁਲ੍ਹਾ ਸੰਮਤੀ ਦੇ ਸਰਪੰਚ ਬਣਿਆ। ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ।
ਤੁਸੀਂ ਪਿੰਡ ਦੀ ਪੰਚਾਇਤ ਦੇ ਤੌਰ ਤੇ ਤੁਸੀਂ ਪਿੰਡ ਵਾਸਤੇ ਕੀ ਕਰਨਾ ਚਾਹੋਗੇ ਆਉਣ ਵਾਲੇ ਸਮੇਂ ਵਿੱਚ?
ਆਉਣ ਵਾਲੇ ਸਮੇਂ 'ਚ ਪਿੰਡ ਦੀ ਜਿਤਨੀ ਵੀ ਮਾੜੀ ਮੋਟੀ ਕਮੀ, ਜਿਤਨੀ ਵੀ ਕਮੀ ਪੇਸ਼ੀਆਂ, ਸਾਰੀਆਂ ਦਾ ਹੱਲ ਕਰਕੇ ਦੂਰ ਕਰਾਂਗੇ।
ਇਹਦੇ ਵਿੱਚ ਅੱਜ ਜਿਹੜੀ ਸਰਬਸੰਮਤੀ ਹੋਈ ਹੈ, ਇਹਦੇ ਵਿੱਚ ਤੁਸੀਂ ਜਿਹੜਾ ਯੋਗਦਾਨ ਉਹ ਕਿਸ ਦਾ ਮਹਿਸੂਸ ਕਰਦੇ ਹੋ, ਕਿਹਨਾਂ ਦੇ ਯੋਗਦਾਨ ਦੇ ਨਾਲ ਤੁਸੀਂ ਬਣੇ ਹੋ?
ਮੈਂ ਸਾਰੇ ਪਿੰਡ ਦੇ ਸਹਿਯੋਗ ਦਾ ਯੋਗਦਾਨ ਮੰਨਦਾ।
ਠੀਕ ਹੈ।
ਹੁਣ ਆਪਾਂ ਕਿਸੇ ਦੇ ਪਾਰਟੀ ਨਾਲ ਨਹੀਂ, ਹੁਣ ਆਪਾਂ ਆਪਣੇ ਪਿੰਡ ਦੇ ਨਾਲ ਚੱਲਾਂਗੇ।
ਤੇ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਪਿਛਲੇ ਕੁਝ ਸਮੇਂ ਦੌਰਾਨ ਨਹੀਂ ਹੋਈਆਂ, ਜਿਹੜੀਆਂ ਤੁਹਾਨੂੰ ਲੱਗਦਾ ਕਿ ਇਹ ਪਿੰਡ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈਗਾ?
ਦੇਖੋ ਜੀ, ਪਹਿਲਾਂ ਤਾਂ ਸਾਡਾ ਗੁਰੂ ਘਰ ਦਾ ਮੇਨ ਸਮੱਸਿਆ, ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਬਿਲਕੁਲ ਜੀ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨਗਰ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਕਜੁੱਟ ਹੋ ਕੇ ਸਾਰੇ ਭਰਾਵਾਂ ਨੇ, ਭੈਣਾਂ ਨੇ, ਮਾਤਾਵਾਂ ਨੇ ਜਿਹੜੇ ਇਕਜੁੱਟਤਾ ਦਿਖਾਈ ਹੈ ਵੀ ਅਸੀਂ ਸਰਬਸੰਮਤੀ ਨਾਲ ਐਤਕੀ ਚੋਣ ਨਹੀਂ ਹੋਣ ਦੇਣੀ, ਵੀ ਸਰਬਸੰਮਤੀ ਨਾਲ ਸਰਪੰਚ ਬਣਾਵਾਂਗੇ। ਉਹਦਾ ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਿਲ ਦੀ ਗਹਿਰਾਈਆਂ ਨਾਲ ਆਪਣੇ ਪਿੰਡ ਦਾ ਧੰਨਵਾਦ ਵੀ ਕਰਦਾ। ਪਰ ਜਿਹੜੀ ਸਾਡੀ ਹੁਣ ਸਰਪੰਚੀ ਦੀ ਗੱਲ ਹੈ, ਉਹ ਸਾਡਾ ਭਤੀਜਾ ਵੀ ਹੈ ਅਤੇ ਭਰਾਵਾਂ ਵਰਗਾ ਵੀ ਹੈ। ਉਹਨੂੰ ਸਰਦੂਲ ਨੂੰ ਅਸੀਂ ਸਰਪੰਚ ਸਰਬਸੰਮਤੀ ਨਾਲ ਪਿੰਡ ਦੇ ਨਗਰ ਨੇ ਚੁਣਿਆ। ਇਸ ਕਰਕੇ ਅਸੀਂ ਉਹਦੇ ਨਾਲ ਭਾਰਤੀ ਕਿਸਾਨ ਯੂਨੀਅਨ ਚੜੂਨੀ, ਮੈਂ ਜ਼ਿਲ੍ਹਾ ਪਟਿਆਲਾ ਪ੍ਰਧਾਨ ਵੀ ਹਾਂ, ਪੰਜਾਬ ਦਾ ਕੋਰ ਕਮੇਟੀ ਮੈਂਬਰ ਵੀ ਹਾਂ। ਜਿਸ ਕਰਕੇ ਅੱਜ ਸਰਬਸੰਮਤੀ ਦੇ ਵਿੱਚ ਸਾਡਾ ਸਭ ਤੋਂ ਵੱਡਾ ਹੱਥ ਇਹਦੇ ਸਿਰ 'ਤੇ ਹੈ ਵੀ ਜਿੱਥੇ ਵੀ ਭੀੜ ਪਊਗੀ, ਕੋਈ ਦਬ ਦਬੋ ਦੀ ਗੱਲ ਨਹੀਂ। ਐਮ ਐਲ ਏ ਕੋਲ ਜਾਣਾ ਜਦ ਵੀ ਗਰਾਂਟ ਲੈ ਕੇ ਆਵਾਂਗੇ, ਕਿਸੇ ਵੀ ਕੋਲ ਵੀ ਜਾਣਾ ਪਿਆ, ਅਸੀਂ ਪਿੰਡ ਵਾਸਤੇ ਹਰ ਹੀਲੇ ਜਾਵਾਂਗੇ। ਇਹਦੇ ਨਾਲ ਖੜ੍ਹੇ ਹਾਂ, ਦਿਲ ਤੋਂ ਖੜ੍ਹੇ ਹਾਂ। ਜਿੱਥੇ ਵੀ ਕੋਈ ਇਹਦੇ ਭੀੜ ਪਈ, ਅਸੀਂ ਖੜਾਂਗੇ ਹਰ ਵਕਤ। ਭਾਰਤੀ ਕਿਸਾਨ ਯੂਨੀਅਨ ਚੜੂਨੀ ਅਤੇ ਪਿੰਡ ਦੇ ਨਗਰ ਦੇ ਨਾਲ ਖੜ੍ਹੇ ਹਾਂ। ਜਾਂ ਪਿੰਡ ਦਾ ਨਗਰ ਸਾਨੂੰ ਜਿੱਥੇ ਵੀ ਕਹੇਗਾ, ਉੱਥੇ ਜਾਵਾਂਗੇ ਵੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ ਫੇਰ ਦੁਬਾਰੇ ਵੀ ਜਿਹੜੇ ਨੇ ਸਾਡੇ ਛੋਟੇ ਭਰਾਵਾਂ ਨੇ ਵੀ ਆਪਾਂ ਸਰਬਸੰਮਤੀ ਨਾਲ ਸਰਦੂਲ ਨੂੰ ਬਣਾਇਆ।
ਪਿੰਡ ਦੇ ਪਿੰਡ ਦੇ ਵਿੱਚ ਨੌਜਵਾਨਾਂ ਦੇ ਲਈ ਕਿ- ਕਿਹੜਾ ਉਪਰਾਲਾ ਕੀਤਾ ਜਾਏਗਾ ਪੰਚਾਇਤ ਵੱਲੋਂ?
ਪਹਿਲਾਂ ਤਾਂ ਸਾਡੇ ਕੋਲ ਪੰਚਾਇਤੀ ਜ਼ਮੀਨ ਵੀ ਹੈਗੀ ਜੀ, ਇਹ ਨਹੀਂ ਵੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਵੀ ਨਹੀਂ ਹੈਗੀ। ਉਹਦੇ ਵਿੱਚ ਇੱਕ ਗਰਾਊਂਡ ਵੀ ਤਿਆਰ ਹੋਇਆ ਹੋਇਆ ਜੀ, ਉਹਦੇ ਵਿੱਚ ਸਟੇਡੀਅਮ ਦੀ ਤਿਆਰੀ ਕਰਾਂਗੇ। ਉਹ ਬੱਚਿਆਂ ਵਾਸਤੇ ਖੇਡਣ ਵੀ ਗਲਤ ਰਸਤੇ ਨਸ਼ੇ ਵਾਲੇ ਪਾਸੇ ਨਾ ਜਾਣ, ਵੀ ਆਪਣੇ ਹੱਕ ਸਮਝਣ, ਵੀ ਉੱਥੇ ਲੜਾਈ ਲੜਨ, ਕੋਈ ਖੇਡਾਂ ਦੇ ਵਿੱਚ ਜਾਣ, ਕੋਈ ਕਬੱਡੀ, ਘੋਲਾਂ, ਜੋ ਵੀ ਟੂਰਨਾਮੈਂਟ ਹੋਣ ਉੱਥੇ ਹੋਣ, ਸਾਡੇ ਸਟੇਡੀਅਮ ਬਣਾਇਆ ਜਾਵੇਗਾ। ਇੱਕ ਜਿਹੜੀ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਨਿਕਾਸੀ ਪਾਣੀ ਦੀ, ਪਹਿਲਾਂ ਗੁਰੂ ਘਰ ਦਾ ਅਸੀਂ ਮਹਾਰਾਜ ਕਿਰਪਾ ਰਹੀ, ਹੁਣ ਸਰਪੰਚ ਬਣ ਗਏ ਸਰਦੂਲ ਸਿੰਘ, ਨਿਊ ਪੱਥਰ ਪਹਿਲਾਂ ਗੁਰੂ ਮਹਾਰਾਜ ਦਾ ਹੀ ਰੱਖਾਂਗੇ ਆਪਾਂ, ਨਿਊ ਉੱਥੇ ਤੋਂ ਹੀ ਸ਼ੁਰੂ ਕਰਾਂਗੇ ਕੰਮ ਕਰਨੇ। ਬਾਕੀ ਪਰਮਾਤਮਾ ਦੇ ਹੱਥ ਹੈ ਕਿਸ ਪਾਸੋਂ ਲੈ ਕੇ ਜਾਊਗਾ। ਪਰ ਅਸੀਂ ਇਹੀ ਗੱਲ ਕਹਿੰਦੇ ਵੀ ਆਉਣ ਵਾਲੇ ਇਲਾਕੇ ਨੂੰ ਵੀ ਕਹਿੰਦੇ ਵੀ ਸਰਬਸੰਮਤੀਆਂ ਹੋਣ ਵੱਧ ਤੋਂ ਵੱਧ, ਪਿੰਡ ਦੇ ਵਿੱਚ ਵਿਰੋਧਤਾ ਨਾ ਬਣੇ, ਭਾਈਚਾਰਾ ਕਾਇਮ ਰਹੇ, ਇਕਜੁੱਟਤਾ ਦਿਖਾਵੇ। ਨਾਲੇ ਪਤਾ ਲੱਗ ਜੂਗਾ ਵੀ ਹਾਂ ਵੀ ਕਿਸਾਨਾਂ ਦੇ ਨਾਲ ਹੀ ਸਰਪੰਚੀ ਹੈ, ਕਿਸਾਨਾਂ ਦੇ ਹੀ ਪੁੱਤ ਸਰਪੰਚ ਬਣਦੇ ਆ, ਗਰੀਬਾਂ ਦੇ ਵੀ ਇੱਕੇ ਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿੰਦਰ ਸਿੰਘ, ਐਕਸ ਸਰਪੰਚ ਹਾਸ਼ਮਪੁਰ, ਅਤੇ ਮੈਂ ਸਰਦਾਰ ਸਰਦੂਲ ਸਿੰਘ ਜੋ ਕਿ ਨਵੇਂ ਸਰਪੰਚ ਚੁਣੇ ਗਏ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ ਅਤੇ ਇਹਨਾਂ ਨੂੰ ਅਸੀਂ ਵਿਸ਼ਵਾਸ ਦਿੰਦੇ ਹਾਂ ਕਿ ਇਹਨਾਂ ਦਾ ਨਾਲ ਹੋ ਕੇ ਇਹਨਾਂ ਮੋਢੇ ਮੋਢੇ ਨਾਲ ਲਾ ਕੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਜਿਹੜੇ ਰਹਿੰਦੇ ਪਿੰਡ ਦੇ ਕੰਮ ਉਹਨਾਂ ਨੂੰ ਸਿਰੇ ਚੜ੍ਹਾਵਾਂਗੇ।
ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਕਿਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਜਿਹੜੀ?
ਸਾਡੇ ਪਿੰਡ ਜਿਹੜੀ ਫਿਰਨੀ ਆ ਉਹ ਅਧੂਰੀ ਪਈ ਆ ਕਾਫੀ ਸਾਲਾਂ ਤੋਂ, ਉਹ ਹੋਣ ਵਾਲਾ ਕੰਮ ਉਹਦਾ। ਅਤੇ ਇੱਕ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੈ ਉਹਦਾ ਬੜਾ ਮਾੜਾ ਹਾਲ ਹੈ। ਅਤੇ ਬਾਕੀ ਜਿਹੜੀ ਸਾਡੇ ਵਾਟਰ ਵਰਕਸ ਦੀ ਪ੍ਰੋਬਲਮ ਹੈ, ਲੋਕਾਂ ਨੂੰ ਪਾਣੀ ਮਿਲਦਾ, ਇਹ ਸਾਡੀਆਂ ਮੁੱਖ ਸਮੱਸਿਆਵਾਂ ਨੇ। ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ।
ਜਿੱਦਾਂ ਤੁਸੀਂ ਮਤਲਬ ਪਿੰਡ ਦੇ ਵਿੱਚ ਇਹ ਇੱਕ ਨੌਜਵਾਨ ਸਰਪੰਚ ਨੂੰ ਚੁਣਿਆ ਹੈ ਨਾ, ਅਤੇ ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੇ ਨੌਜਵਾਨਾਂ ਵਾਸਤੇ?
ਮੈਂ ਤਾਂ ਇਹ ਮੈਸੇਜ ਦੇ ਨਾਲ ਆਉਣ ਵਾਲੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਰਪੰਚ ਚੁਣੋ ਅਤੇ ਸਰਬਸੰਮਤੀ ਨਾਲ ਚੁਣੋ। ਅਤੇ ਮੈਂ ਆਪ ਸਾਰੇ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਜਿਹੜੀ ਪੰਚਾਇਤਾਂ ਉਹ ਸਰਬਸੰਮਤੀ ਨਾਲ ਚੁਣੀਆਂ ਜਾਣ, ਤਾਂ ਕਿ ਇੱਕ ਤਾਂ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਕਾਇਮ ਰਹਿ ਸਕੇ ਅਤੇ ਨਾਲ ਹੀ ਜਿਹੜੇ ਆਪਣੇ ਪਿੰਡਾਂ ਦੇ ਵਿਕਾਸ ਹੈ ਉਹ ਹੋ ਜਾਣ।
ਮੇਰਾ ਪਿੰਡ ਹਾਸ਼ਮਪੁਰ, ਬਲਾਕ ਸੰਮਤੀ ਮੈਂਬਰ ਗੁਰਮੇਲ ਸਿੰਘ ਹਾਸ਼ਮਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਮੇਰੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ ਅਤੇ ਨੌਜਵਾਨ ਜਿਹੜੇ ਮੁੰਡਾ ਉਹਨੂੰ ਚੁਣ ਕੇ ਅਸੀਂ ਅੱਗੇ ਲਿਆਏ ਹਾਂ। ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਹੁਣ ਜਿਹੜੇ ਪਿੰਡ ਦੇ ਰਹਿੰਦੇ ਕੰਮ ਹੈ, ਉਹ ਮੈਂ ਨਾਲ ਹੋ ਕੇ ਵੀ ਜਿੰਨਾ ਕਹਿੰਦੇ ਵੀ ਇੱਕ ਸਿਆਣਾ ਬੰਦਾ ਵਿੱਚ ਚਾਹੀਦਾ, ਇਹਨਾਂ ਨੂੰ ਜ਼ਰੂਰ ਗਾਈਡ ਕਰਾਂਗੇ। ਇੱਕ ਤਾਂ ਪਾਣੀ ਦੀ ਨਿਕਾਸੀ ਹੈ ਜਿਹੜੀ ਸਾਡੇ ਪਿੰਡ ਦੀ, ਉਹ ਬਹੁਤ ਬੁਰਾ ਹਾਲ ਹੈ, ਉਹ ਰੁਕ ਜਾਂਦਾ ਨਾਲਾ ਜਿਹੜਾ ਬਣਾਇਆ ਹੈ, ਉਹਨੂੰ ਠੀਕ ਕਰਾਂਗੇ। ਬਾਕੀ ਜੋ ਗੁਰ- ਗੁਰੂ ਘਰ ਦਾ ਕਹਿੰਦੇ ਆ, ਸਾਡੇ ਪਿੰਡ ਬਹੁਤ ਛੋਟਾ ਗੁਰੂ ਘਰ, ਉਹਨੂੰ ਵੀ ਖੁੱਲ੍ਹਾ ਕਰਕੇ ਵੱਡਾ ਬਣਾਵਾਂਗੇ। ਅਤੇ ਹੋਰ ਜਿਹੜੇ ਕੰਮ ਰਹਿੰਦੇ ਆ, ਜੋ ਨੌਜਵਾਨਾਂ ਲਈ ਵੀ ਜੋ ਸਟੇਡੀਅਮ ਦਾ ਜਾਂ ਹੋਰ ਜਿੱਥੇ ਵੀ ਹੋਏਗਾ, ਉਹ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੰਡ ਦੀ ਤਰੱਕੀ ਹੋਵੇ।
ਜਿਸ ਤਰ੍ਹਾਂ ਦੀ ਸਾਰੀ ਪੰਚਾਇਤ ਤਕਰੀਬਨ ਜਵਾਨ ਬੱਚਿਆਂ ਦੀ ਚੁਣੀ ਹੈ ਤੁਸੀਂ, ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਦੇ 'ਚ ਵੀ ਬਹੁਤ ਵਧੀਆ ਉਪਰਾਲਾ ਹੈ, ਕਿਸ ਤਰ੍ਹਾਂ ਹੈ?
ਆ ਮੈਂ ਆ ਇਸੇ ਕਰਕੇ ਮੈਂ ਕਹਿੰਦਾ ਜੀ, ਨੌਜਵਾਨ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ। ਹੁਣ ਅਸੀਂ ਤਾਂ ਬਜ਼ੁਰਗ ਹੋ ਗਏ, ਅੱਗੇ ਇਹਨਾਂ ਨੇ ਕੰਮ ਸਾਂਭਣਾ ਹੈ ਅਤੇ ਇਸ ਲਈ ਨੌਜਵਾਨਾਂ ਨੂੰ ਹੀ ਅੱਗੇ ਆਉਣਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਜਿਹੜੇ ਸਿਆਸਤ ਦੇ ਵਿੱਚ ਵੀ ਉੱਪਰ ਵੀ ਉਹਨਾਂ ਨੂੰ ਵੀ ਆਪਣਾ ਵੀ ਛੁੱਟੀ ਕਰਕੇ ਨੌਜਵਾਨਾਂ ਨੂੰ ਵੀ ਅੱਗੇ ਆਉਣ ਦੇਣਾ ਚਾਹੀਦਾ।